ਰਵਨੀਤ ਬਿੱਟੂ ਜੀ ਜਿੰਦਾਬਾਦ! ਰਵਨੀਤ ਬਿੱਟੂ ਜਿੰਦਾਬਾਦ! ਰਵਨੀਤ ਬਿੱਟੂ ਜੀ ਜਿੰਦਾਬਾਦ! ਰਵਨੀਤ ਬਿੱਟੂ ਜਿੰਦਾਬਾਦ!
फोटो पता नहीं आई कि नहीं आई, गुलदस्ता दे दिया।
ਟ੍ਰੇਨ ਜਾ ਰਹੀ ਹੈ ਜੀ, ਟ੍ਰੇਨ। ਸਾਰੇ ਬੰਦੇ ਜਿਹੜੇ ਯਾਤਰੂ ਹੈਗੇ।
ਸਰ, ਅੱਜ ਜਿਹੜੀ ਅੱਜ ਉਪਰਾਲਾ ਹੈ ਜੀ ਸੈਂਟਰਲ ਰੇਲਵੇ ਨੇ ਜੋ ਕੀਤਾ ਹੈ, ਮੋਦੀ ਸਾਹਿਬ ਨੇ ਔਰ ਰੇਲਵੇ ਅਸ਼ਵਨੀ ਵੈਸ਼ਨਵ ਜੀ ਨੇ, ਮੈਂ ਤਹਿ ਦਿਲੋਂ ਉਹਨਾਂ ਦਾ ਸਵਾਗਤ ਕਰਦਾ ਹਾਂ, ਇੱਕ ਤਾਂ welcome ਕਰਦਾ ਹਾਂ। ਜਿਹੜੀ ਆਹ ਟ੍ਰੇਨ ਚਲਾਈ ਹੈ ਪਟਿਆਲੇ ਵਾਸਤੇ, ਬਹੁਤ ਵਧੀਆ ਕੀਤਾ ਹੈ। ਔਰ ਅੱਗੇ ਵੀ ਮੈਂ ਉਮੀਦ ਰੱਖਦਾ ਵੀ ਹੋਰ ਨਵੀਆਂ ਟ੍ਰੇਨਾਂ ਪਟਿਆਲੇ ਸ਼ਹਿਰ ਨੂੰ ਮਿਲ ਜਾਣਗੀਆਂ ਔਰ ਜੋ ਵਪਾਰੀਆਂ ਨੂੰ ਫਾਇਦਾ ਹੋਏਗਾ, ਸਾਰੇ ਸ਼ਹਿਰ ਨੂੰ ਫਾਇਦਾ ਹੋਏਗਾ।
ਮੈਂਬਰ ਨਾਰਥ ਰੇਲਵੇ ਦੇ ਹੈਗੇ ਹੋ ਤੁਸੀਂ, ਤੁਹਾਡੇ ਵੱਲੋਂ ਵਿਸ਼ੇਸ਼ ਉਪਰਾਲਾ, ਕੀ ਕਿਹਾ ਜਾ ਸਕਦਾ ਵਾ, ਕਾਂਗਰਸ ਨੂੰ ਸਿਹਰਾ ਜਾਵੇ ਜਾਂ ਭਾਜਪਾ ਨੂੰ ਜਾਵੇ?
ਸਰ, ਇਹ ਤਾਂ ਦੇਖੋ, ਜਿਹੜਾ ਵੀ ਉਪਰਾਲਾ ਹੈ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਜੋ ਵੀ ਹੈ ਸੈਂਟਰ ਦੇ ਹੈ, ਤਾਂ ਸ਼ਹਿਰ ਵਾਸਤੇ ਹੀ ਉਪਰਾਲਾ ਕੀਤਾ ਗਿਆ ਹੈ। ਚਾਹੇ ਜਿਹੜੀ ਮਰਜ਼ੀ ਪਾਰਟੀ ਵੱਲੋਂ ਕੀਤਾ ਗਿਆ, ਸਾਰਿਆਂ ਨੇ ਰਲ ਕੇ ਕੀਤਾ ਹੈ। ਪਰ ਮੌਜੂਦਾ ਸਰਕਾਰ ਜਿਹੜੀ ਬੀਜੇਪੀ ਦੀ ਸੈਂਟਰ ਦੀ ਹੈ, ਮੋਦੀ ਸਾਹਿਬ ਦਾ ਧੰਨਵਾਦ ਹੈ, ਅਸ਼ਵਨੀ ਵੈਸ਼ਨਵ ਜੀ ਦਾ ਧੰਨਵਾਦ ਹੈ, ਰਵਨੀਤ ਬਿੱਟੂ ਜੀ ਦਾ ਧੰਨਵਾਦ ਹੈ, ਜਿਹੜਾ ਇੰਨਾ ਵੱਡਾ ਉਪਰਾਲਾ ਕੀਤਾ ਹੈ। ਉਪਰਾਲੇ ਤਾਂ ਕਈ ਟਾਈਮ ਤੋਂ ਸਾਰੀ ਪਾਰਟੀਆਂ ਨੇ ਕੀਤੇ ਹੈ, ਰੇਲਵੇ ਸ਼ਹਿਰ ਨੂੰ ਸੁਧਾਰਨ ਵਾਸਤੇ ਵੀ, ਰੇਲਵੇ ਨੂੰ ਵੀ, ਜੋ ਅੱਛਾ ਰੇਲਵੇ ਪਲੇਟਫਾਰਮ ਬਣਾਇਆ ਗਿਆ, ਸਾਰਾ ਰੇਲਵੇ ਲਾਈਨਾਂ ਬਣੀਆਂ, ਟਰੈਕ ਬਣੇ, ਪੂਰੇ ਭਾਰਤ ਦੇ ਵਿੱਚ ਸਭ ਸੈਂਟਰ ਦੀ ਦੇਣ ਹੈ ਮੋਦੀ ਸਾਹਿਬ।
ਪਬਲਿਕ ਨੂੰ ਜੋ ਸਮੱਸਿਆਵਾਂ ਆਉਂਦੀਆਂ ਸੀ, ਯਾਤਰੀਆਂ ਨੂੰ ਜੋ ਸਮੱਸਿਆਵਾਂ ਆਉਂਦੀਆਂ ਸੀ, ਤੁਸੀਂ ਮੈਂਬਰ ਰਹੇ ਹੋ, ਤੁਸੀਂ ਮੈਂਬਰ ਮੌਜੂਦਾ ਹੈਗੇ ਹੋ, ਕੀ ਲੱਗਦਾ ਉਹ ਕਿੰਨੀਆਂ ਕੁ ਹੱਲ ਹੋਈਆਂ ਨੇ ਜੀ?
ਤਕਰੀਬਨ ਮੋਸਟਲੀ ਕਈ ਹੱਲ ਹੋਈਆਂ ਨੇ, ਜੋ ਪਬਲਿਕ ਨੂੰ ਸਹੂਲਤਾਂ ਚਾਹੀਦੀਆਂ ਸੀ, ਜਿਸ ਤਰ੍ਹਾਂ ਕਿ ਉਰੇ ਏਸੀ ਦੇ ਬੈਠਣ ਵਾਸਤੇ ਪਬਲਿਕ ਨੂੰ ਸਹੂਲਤ ਨਹੀਂ ਸੀ, ਉਹ ਬਣ ਗਿਆ, ਇੱਥੇ ਸਾਰਾ ਬਣਿਆ। ਰੇਲਵੇ ਦੀ ਆਵਾਜਾਈ ਦੀ ਦਿੱਕਤ ਸੀ ਪਬਲਿਕ ਨੂੰ, ਟ੍ਰੇਨਾਂ ਘੱਟ ਸੀ, ਉਹ ਟ੍ਰੇਨਾਂ ਦਾ ਦੇਖੋ ਬੈਨੀਫਿਟ ਹੋਇਆ ਸ਼ਹਿਰ ਵਾਲਿਆਂ ਨੂੰ। ਹਾਂਜੀ, ਜੋ ਸੈਂਟਰ ਜੋ ਪਬਲਿਕ ਸਹੂਲਤਾਂ ਸੀ, ਉਹ ਸਾਰੀਆਂ ਤਕਰੀਬਨ ਪੂਰੀਆਂ ਹੀ ਹੋਈਆਂ।
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਰ ਵਧੀਆ ਦੇਖਣ ਨੂੰ ਮਿਲ ਸਕਦਾ ਹੈ?
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਟ੍ਰੇਨਾਂ ਨਵੀਆਂ ਸ਼ਹਿਰ ਨੂੰ ਮਿਲਣਗੀਆਂ ਬਹੁਤ ਜਲਦ। ਅੱਜ ਇੱਕ ਚੱਲੀ ਆ, ਦੋ ਚੱਲੀਆਂ, ਬਾਹਰੋਂ ਆ ਰਹੀਆਂ ਟ੍ਰੇਨਾਂ, ਜਿੰਨੀਆਂ ਵੀ ਲੰਘਾਈਆਂ ਸਾਰੀਆਂ, ਸਾਰੀਆਂ ਨਵੀਆਂ ਟ੍ਰੇਨਾਂ ਤਿੰਨ ਚਾਰ ਹੋਰ ਵੀ ਮਹਾਰਾਜ ਕਰੇਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਨੂੰ ਬਹੁਤ ਬੈਨੀਫਿਟ ਮਿਲੇਗਾ, ਪਬਲਿਕ ਨੂੰ ਮਿਲੇਗਾ।